ਹਾਂਜੀ, ਜਿਹੜੀ ਇਹ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਜੀ ਅ, ਯੁੱਧ ਨਸ਼ਿਆਂ ਵਿਰੁੱਧ ਦੇ ਚ, ਕੱਲ ਸਾਨੂੰ ਜਿਹੜਾ ਵਾ ਚਾਲੀ ਗ੍ਰਾਮ ਜਿਹੜੀ ਰਿਕਵਰ ਕੀਤੀ ਹੈ। ਇਹ ਰਕੇਸ਼ ਸਾਹਿਲ ਆ ਕੋਟ ਸੰਤੋਖ ਰਾਏ ਦਾ, ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋਲ ਅ, ਜਿਹੜੀ ਰਿਕਵਰੀ ਹੋਈ ਹੈ ਤੇ ਤੇ ਐਫ ਆਈ ਆਰ ਪਹਿਲੀ ਦਰਜ ਹੋਈ ਹੈ, ਬਟ ਫਿਰ ਵੀ ਆਪਾਂ ਇਹਦਾ ਜਿਹੜਾ ਵਾ ਚੈੱਕ ਕਰ ਰਹੇ ਹਾਂ ਸਾਰਾ, ਇਹਦੀ ਲਿੰਕਸ ਕਿਹਦੇ ਕਿਹਦੇ ਨਾਲ ਹੈਗੇ ਨੇ ਤੇ ਕਿੱਥੋਂ ਇਹ ਲਿਆਉਂਦਾ ਹੈ ਤੇ ਗਾਂਹ ਕੀ ਇਹਦਾ ਅ, ਮਤਲਬ ਕਿੱਥੇ ਦਿੰਦਾ ਹੈ, ਸਾਰਾ ਅਸੀਂ ਕਰ ਰਹੇ ਹਾਂ ਜੀ। ਤੇ ਬਿਲਕੁਲ ਜੀ, ਮਤਲਬ ਹੁਣ ਜਿਹੜਾ ਸਾਡਾ ਪੂਰਾ ਫੋਕਸ ਹੈ ਜੀ, ਉਹ ਇਸੇ ਗੱਲ ਤੇ ਹੀ ਹੈ। ਪਰਸੋਂ ਵੀ ਅਸੀਂ ਇੱਕ ਜਿਹੜੀ ਉਹ ਪੈਂਤੀ ਗ੍ਰਾਮ ਦੇ ਕਰੀਬ ਸੀਗੀ ਫੜੀ ਸੀਗੀ, ਬਟਾਲੇ ਦੇ ਸੀਗੇ ਦੋ ਦੋਸ਼ੀ, ਉਹਨਾਂ ਦੇ ਐਫ ਆਈ ਆਰ ਦਰਜ ਕੀਤੀ, ਇਕਾਹਠ ਨੰਬਰ ਐਫ ਆਈ ਆਰ। ਤੇ ਹੁਣ ਤੱਕ ਚ ਪੰਤਾਲੀ ਜਿਹੜੇ ਅਸੀਂ ਅਹ, ਜਿਹੜੇ ਅਹ, ਹੈਗੇ ਆ ਵੇਚਣ ਵਾਲੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਤੋਂ ਇਲਾਵਾ ਜਿਹੜੇ ਕੋਈ ਪੀਂਦੇ ਨੇ ਜ- ਠੀਕ ਹੈ ਜੀ, ਉਹਨਾਂ ਨੂੰ ਅਸੀਂ ਐਡਮਿਟ ਵੀ ਕਰਾਇਆ ਹੈ ਹਸਪੀਟਲ 'ਚ, ਚੌਂਹਠ ਏ ਤਹਿਤ ਉਹਨਾਂ ਦੀ ਕਾਰਵਾਈ ਅ, ਕਰਕੇ ਉਹਨਾਂ ਨੂੰ ਉੱਥੇ ਵੀ ਕਰਾਇਆ ਹੈ। ਤੇ ਇਸ ਤੋਂ ਇਲਾਵਾ ਜਿਹੜੀਆਂ ਮੀਟਿੰਗਸ ਜਾਂ ਪਿੰਡਾਂ 'ਚ ਉਹ ਵੀ ਚ- ਲਗਾਤਾਰ ਜਾਰੀ ਨੇ ਜੀ। ਤੇ ਸਾਡੇ ਵੱਲੋਂ ਪੂਰੀ ਮਤਲਬ ਇਹ ਪੂਰੇ ਫੋਕਸ ਨਾਲ ਇਹ ਕੰਮ ਕੀਤਾ ਜਾ ਰਿਹਾ। ਨਹੀਂ, ਉਹ ਅਹ, ਦੇਖਦੇ ਹਾਂ ਜੀ, ਜੇ ਕੋਈ ਇੱਧਰ ਵੀ ਕੋਈ ਅਹ, ਮਤਲਬ ਇਦਾਂ ਦੀ ਕਿਸੇ ਨੇ ਕੋਈ ਅਹ, ਜਿਹੜੀ ਨਜਾਇਜ਼ ਪ੍ਰਾਪਰਟੀ ਤੇ ਕੀਤਾ ਹੋਊਗਾ, ਸਰਕਾਰੀ ਪ੍ਰਾਪਰਟੀ ਕੋਈ ਨਜਾਇਜ਼ ਕਬਜ਼ਾ ਕੀਤਾ, ਤੇ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਐਫ ਆਈ ਆਰ ਇਕਾਹਠ ਤੇ ਐਫ ਆਈ ਆਰ ਬਾਹਠ, ਜਿਹੜੀ ਐਫ ਆਈ ਆਰ ਨੰਬਰ ਇਕਾਹਠ ਹੈ ਉਹ 'ਚ ਦੋ ਦੋਸ਼ੀ ਨੇ, ਜਿਹੜੀ ਐਫ ਆਈ ਆਰ ਨੰਬਰ ਬਾਹਠ ਹੈ ਉਹ 'ਚ ਇੱਕੋ ਦੋਸ਼ੀ ਹੈ ਜੀ, ਸਾਹਿਲ। ਹਾਂਜੀ, ਵੇਚਦੇ ਮਤਲਬ ਅਹ, ਇਹ ਇਹ ਬਟਾਲੇ ਦੇ ਨੇ ਜੀ, ਇੱਕ ਅਮਨਦੀਪ ਭਲਵਾਨ ਹੈ, ਇੱਕ ਗੁਰਮੀਤ ਹੈ, ਇਹ ਦੋਨੇ ਬਟਾਲੇ ਦੇ ਆ। ਇਹ ਉੱਥੋਂ ਲਿਆ ਕੇ ਇੱਥੇ ਵੇਚਦੇ ਸੀਗੇ। ਇੱਕ ਮਤਲਬ ਇਹਨਾਂ ਦੀ ਬਾਕੀ ਰਿਮਾਂਡ ਤੇ ਨੇ, ਸਾਡੇ ਕੋਲ ਪੁੱਛਗਿੱਛ ਚੱਲ ਰਹੀ ਹੈ ਜੀ। ਤੇ ਹਾਂਜੀ, ਤੇ ਜਿਹੜਾ ਇਹ ਹੈ ਸਾਹਿਲ ਹੈ, ਇਹ ਕੋਟ ਸੰਤੋਖ ਰਾਏ ਦਾ। ਇਹ ਚੈੱਕ ਕਰ ਰਹੇ ਜੀ ਇਹਨਾਂ ਦਾ। ਇਹ ਮੈਸੇਜ ਉਹੀ ਜੀ ਰਿਪੀਟਡਲੀ, ਜਿਹੜਾ ਅੱਗੇ ਵੀ ਆਪਾਂ ਕਈ ਵਾਰੀ ਕਿਹਾ ਜੀ, ਇਹ ਤੋਂ ਦੂਰ ਰਹੋ ਨਸ਼ਿਆਂ ਤੋਂ, ਕਿਉਂਕਿ ਇਹ ਸਾਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ। ਤੇ ਸਪੋਰਟਸ ਵੱਲ ਜਾਂ ਤੇ ਉੱਧਰ ਆਪਣਾ ਧਿਆਨ ਦੇਣ, ਪੜ੍ਹਾਈ ਵੱਲ ਤੇ ਸਪੋਰਟਸ ਵੱਲ। ਹਾਂਜੀ, ਜਿਹੜੀ ਇਹ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਜੀ ਅ, ਯੁੱਧ ਨਸ਼ਿਆਂ ਵਿਰੁੱਧ ਦੇ ਚ, ਕੱਲ ਸਾਨੂੰ ਜਿਹੜਾ ਵਾ ਚਾਲੀ ਗ੍ਰਾਮ ਜਿਹੜੀ ਰਿਕਵਰ ਕੀਤੀ ਹੈ। ਇਹ ਰਕੇਸ਼ ਸਾਹਿਲ ਆ ਕੋਟ ਸੰਤੋਖ ਰਾਏ ਦਾ, ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋਲ ਅ, ਜਿਹੜੀ ਰਿਕਵਰੀ ਹੋਈ ਹੈ ਤੇ ਤੇ ਐਫ ਆਈ ਆਰ ਪਹਿਲੀ ਦਰਜ ਹੋਈ ਹੈ, ਬਟ ਫਿਰ ਵੀ ਆਪਾਂ ਇਹਦਾ ਜਿਹੜਾ ਵਾ ਚੈੱਕ ਕਰ ਰਹੇ ਹਾਂ ਸਾਰਾ, ਇਹਦੀ ਲਿੰਕਸ ਕਿਹਦੇ ਕਿਹਦੇ ਨਾਲ ਹੈਗੇ ਨੇ ਤੇ ਕਿੱਥੋਂ ਇਹ ਲਿਆਉਂਦਾ ਹੈ ਤੇ ਗਾਂਹ ਕੀ ਇਹਦਾ ਅ, ਮਤਲਬ ਕਿੱਥੇ ਦਿੰਦਾ ਹੈ, ਸਾਰਾ ਅਸੀਂ ਕਰ ਰਹੇ ਹਾਂ ਜੀ। ਤੇ ਬਿਲਕੁਲ ਜੀ, ਮਤਲਬ ਹੁਣ ਜਿਹੜਾ ਸਾਡਾ ਪੂਰਾ ਫੋਕਸ ਹੈ ਜੀ, ਉਹ ਇਸੇ ਗੱਲ ਤੇ ਹੀ ਹੈ। ਪਰਸੋਂ ਵੀ ਅਸੀਂ ਇੱਕ ਜਿਹੜੀ ਉਹ ਪੈਂਤੀ ਗ੍ਰਾਮ ਦੇ ਕਰੀਬ ਸੀਗੀ ਫੜੀ ਸੀਗੀ, ਬਟਾਲੇ ਦੇ ਸੀਗੇ ਦੋ ਦੋਸ਼ੀ, ਉਹਨਾਂ ਦੇ ਐਫ ਆਈ ਆਰ ਦਰਜ ਕੀਤੀ, ਇਕਾਹਠ ਨੰਬਰ ਐਫ ਆਈ ਆਰ। ਤੇ ਹੁਣ ਤੱਕ ਚ ਪੰਤਾਲੀ ਜਿਹੜੇ ਅਸੀਂ ਅਹ, ਜਿਹੜੇ ਅਹ, ਹੈਗੇ ਆ ਵੇਚਣ ਵਾਲੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਤੋਂ ਇਲਾਵਾ ਜਿਹੜੇ ਕੋਈ ਪੀਂਦੇ ਨੇ ਜ- ਠੀਕ ਹੈ ਜੀ, ਉਹਨਾਂ ਨੂੰ ਅਸੀਂ ਐਡਮਿਟ ਵੀ ਕਰਾਇਆ ਹੈ ਹਸਪੀਟਲ 'ਚ, ਚੌਂਹਠ ਏ ਤਹਿਤ ਉਹਨਾਂ ਦੀ ਕਾਰਵਾਈ ਅ, ਕਰਕੇ ਉਹਨਾਂ ਨੂੰ ਉੱਥੇ ਵੀ ਕਰਾਇਆ ਹੈ। ਤੇ ਇਸ ਤੋਂ ਇਲਾਵਾ ਜਿਹੜੀਆਂ ਮੀਟਿੰਗਸ ਜਾਂ ਪਿੰਡਾਂ 'ਚ ਉਹ ਵੀ ਚ- ਲਗਾਤਾਰ ਜਾਰੀ ਨੇ ਜੀ। ਤੇ ਸਾਡੇ ਵੱਲੋਂ ਪੂਰੀ ਮਤਲਬ ਇਹ ਪੂਰੇ ਫੋਕਸ ਨਾਲ ਇਹ ਕੰਮ ਕੀਤਾ ਜਾ ਰਿਹਾ। ਨਹੀਂ, ਉਹ ਅਹ, ਦੇਖਦੇ ਹਾਂ ਜੀ, ਜੇ ਕੋਈ ਇੱਧਰ ਵੀ ਕੋਈ ਅਹ, ਮਤਲਬ ਇਦਾਂ ਦੀ ਕਿਸੇ ਨੇ ਕੋਈ ਅਹ, ਜਿਹੜੀ ਨਜਾਇਜ਼ ਪ੍ਰਾਪਰਟੀ ਤੇ ਕੀਤਾ ਹੋਊਗਾ, ਸਰਕਾਰੀ ਪ੍ਰਾਪਰਟੀ ਕੋਈ ਨਜਾਇਜ਼ ਕਬਜ਼ਾ ਕੀਤਾ, ਤੇ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਐਫ ਆਈ ਆਰ ਇਕਾਹਠ ਤੇ ਐਫ ਆਈ ਆਰ ਬਾਹਠ, ਜਿਹੜੀ ਐਫ ਆਈ ਆਰ ਨੰਬਰ ਇਕਾਹਠ ਹੈ ਉਹ 'ਚ ਦੋ ਦੋਸ਼ੀ ਨੇ, ਜਿਹੜੀ ਐਫ ਆਈ ਆਰ ਨੰਬਰ ਬਾਹਠ ਹੈ ਉਹ 'ਚ ਇੱਕੋ ਦੋਸ਼ੀ ਹੈ ਜੀ, ਸਾਹਿਲ।
ਹਾਂਜੀ, ਵੇਚਦੇ ਆ, ਮਤਲਬ ਅਹ, ਇਹ ਇਹ ਬਟਾਲੇ ਦੇ ਨੇ ਜੀ। ਇੱਕ ਅਮਨਦੀਪ ਭਲਵਾਨ ਹੈ, ਇੱਕ ਗੁਰਮੀਤ ਹੈ, ਇਹ ਦੋਨੇ ਬਟਾਲੇ ਦੇ ਆ। ਇਹ ਉੱਥੋਂ ਲਿਆ ਕੇ ਇੱਥੇ ਵੇਚਦੇ ਸੀਗੇ। ਇੱਕ ਮਤਲਬ ਇਹਨਾਂ ਦੀ ਬਾਕੀ ਰਿਮਾਂਡ ਤੇ ਨੇ, ਸਾਡੇ ਕੋਲ ਪੁੱਛਗਿੱਛ ਚੱਲ ਰਹੀ ਹੈ ਜੀ। ਤੇ ਹਾਂਜੀ, ਤੇ ਜਿਹੜਾ ਇਹ ਹੈ ਸਾਹਿਲ ਹੈ, ਇਹ ਕੋਰਟ ਸੰਤੋਖ ਰਾਏ ਦਾ। ਇਹ ਚੈੱਕ ਕਰ ਰਹੇ ਜੀ ਇਹਨਾਂ ਦਾ। ਇਹ ਮੈਸੇਜ ਉਹੀ ਜੀ ਰਿਪੀਟਡਲੀ, ਜਿਹੜਾ ਅੱਗੇ ਵੀ ਆਪਾਂ ਕਈ ਵਾਰੀ ਕਿਹਾ ਜੀ, ਇਹ ਤੋਂ ਦੂਰ ਰਹੋ ਨਸ਼ਿਆਂ ਤੋਂ, ਕਿਉਂਕਿ ਇਹ ਸਾਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ। ਤੇ ਸਪੋਰਟਸ ਵੱਲ ਜਾਂ ਤੇ ਉੱਧਰ ਆਪਣਾ ਧਿਆਨ ਦੇਣ, ਪੜ੍ਹਾਈ ਵੱਲ ਤੇ ਸਪੋਰਟਸ ਵੱਲ।